ਲਾਡੀ ਓਏ ਇੱਧਰ।
ਬਾਈ, ਜੋ ਵੀ ਲੱਖਾ ਸਿਧਾਣਾ ਆਇਆ, ਇਹ ਬਾਈ ਮੇਰੀ ਆਮ ਆਦਮੀ ਪਾਰਟੀ ਤੋਂ ਬਹੁਤ ਵਧੀਆ ਲੀਡਰਾਂ ਨਾਲ ਬਣਦੀ ਸੀ, ਹਨਾ। 14 ਦੇ ਵਿੱਚ ਅਸੀਂ 15 ਦੇ ਵਿੱਚ ਨਾਲ ਰਹੇ ਆਮ ਆਦਮੀ ਦੇ, ਸਾਰੇ ਲੋਕ ਜਾਣਦੇ ਨੇ। ਤੇ ਉਸ ਤੋਂ ਬਾਅਦ ਅਸੀਂ ਕੁਝ ਸਮਾਂ ਬਾਅਦ ਮੈਂ ਬਾਈ ਰੰਧਾਵੇ ਰਾਹੀਂ ਲੱਖੇ ਬਾਈ ਨੂੰ ਮਿਲਿਆ, ਹਨਾ। ਲੱਖੇ ਬਾਈ ਨੂੰ ਮਿਲਣ ਤੋਂ ਬਾਅਦ ਯਾਰ ਮੈਂ ਸੱਚੀ ਗੱਲ, ਦਿਲ ਦੀ ਗੱਲ ਦੱਸਦਾ ਇੱਕ, ਵੀ ਜੋ ਆਪਾਂ ਪੰਜਾਬ ਦੇ ਬੰਦਿਆਂ ਨੇ ਬਹੁਤ ਬੰਦੇ ਗਵਾ ਲਏ, ਜਿਹੜੇ ਕਿ ਬਾਈ ਦੀਪ ਸਿੱਧੂ ਤੇ ਬਾਈ ਅੰਮ੍ਰਿਤਪਾਲ ਨੂੰ ਇਹਨਾਂ ਨੇ ਜੇਲ੍ਹ ਦੇ ਵਿੱਚ ਭੇਜਤਾ। ਇਹ ਇੱਕੋ ਇੱਕ ਬੰਦਾ ਬਾਈ, ਇਹਨੂੰ ਵਰਤੋ ਨਾ, ਵਰਤ ਕੇ ਵੇਖੋ। ਜੋ ਦਿਲ ਦਾ ਜੋ ਕਿਸੇ ਨਾਲ ਖੜਦਾ ਨਾ, ਲੋਕ
ਤਾੜੀਆਂ। ਸਤਿ ਸ੍ਰੀ ਅਕਾਲ।
ਲੋਕ ਬਾਈ ਇਹਦੇ ਬਾਰੇ ਬਹੁਤ ਚੰਗਾ ਮਾੜਾ ਕਹਿੰਦੇ ਨੇ ਨਾ, ਜਿੰਨਾ ਚਿਰ ਇਹ ਬੰਦੇ ਤੋਂ ਦੂਰ ਆ, ਓਨਾ ਚਿਰ ਲੋਕ ਇਹਨੂੰ ਮਾੜਾ ਕਹਿ ਸਕਦੇ ਨੇ, ਪਰ ਜਿੱਦੇ ਇਹਦੇ ਨਾਲ ਬੰਦਾ ਮਿਲ ਲਿਆ, ਉਸ ਤੋਂ ਬਾਅਦ ਬੰਦਾ ਬਈ ਇਹ ਨਸ਼ੇ ਵਾਂਗ ਲੱਗਦਾ, ਬੰਦਾ ਇਹਨੂੰ ਛੱਡਦਾ ਨਹੀਂ ਹੈਗਾ। ਬੰਦਾ ਇਹਦਾ ਅੱਧੀ ਰਾਤ ਤੋਂ ਬਾਜ ਮਾਰਨ ਤੋਂ ਆਉਣ ਵਾਲਾ ਬੰਦਾ ਬਾਈ, ਜੋ ਵੀ ਕਿਸਾਨੀ ਅੰਦੋਲਨ ਆਪਣਾ ਚੱਲਦਾ ਬਾਰਡਰ ਉੱਤੇ, ਤਾਂ ਜ਼ਰੂਰ ਪਹੁੰਚੋ। ਬਾਈ ਨੇ ਮੈਨੂੰ ਕਿਹਾ ਸੀ, ਕਹਿੰਦਾ ਯਾਰ ਮੇਰੀ ਮਜਬੂਰੀ ਵੀ ਹੋ ਸਕਦੀ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਕਹਿੰਦਾ ਮੈਂ ਜ਼ਰੂਰ ਆਉਂਗਾ ਟਾਈਮ ਕੱਢ ਕੇ। ਬਾਈ ਇਹ ਬਹੁਤ ਵਧੀਆ ਬੰਦਾ ਯਾਰ। ਪਤਾ ਲਾਸਟ ਤੇ ਗੱਲ ਕੀ ਹੁੰਦੀ ਆ, ਆਪਾਂ ਕਦੇ ਨਾ ਕਦੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਵੱਡੇ ਵੱਡੇ ਬੰਦੇ ਗਮਾ ਲੈਂਦੇ ਆ, ਜਿਹੜੇ ਕਿ ਪਹਿਲਾਂ ਬਾਈ ਦੀਪ ਸਿੱਧੂ ਗਮਾਇਆ ਆਪਾਂ ਨੇ, ਫਿਰ ਭਾਈ ਅੰਮ੍ਰਿਤਪਾਲ ਸਿੰਘ। ਲੈ ਦੇ ਕੇ ਪੰਜਾਬ ਕੋਲੇ ਵੀਰੇ ਥੋੜੇ ਹੀ ਬੰਦੇ ਰਹਿ ਗਏ। ਕਿੰਨੇ ਕੁ ਰਹਿ ਗਏ ਤੁਹਾਨੂੰ ਸਭ ਨੂੰ ਪਤਾ। ਸਭ ਬੰਦੇ ਆਪਦੇ ਸਿਆਸਤ ਦੀਆਂ ਤੇ ਰਾਜਨੀਤੀ ਦੀਆਂ ਰੋਟੀਆਂ ਸੇਕਦੇ ਨੇ ਬਾਈ।
ਬਹੁਤ ਬਹੁਤ ਮੁਬਾਰਕਾਂ ਤੈਨੂੰ ਤੇਰੇ ਵਿਆਹ ਦੀਆਂ। ਹੋਇਆ ਥੋੜਾ ਲੇਟ ਹੈ, ਮੈਨੂੰ ਲੱਗਦਾ ਸੀ ਉਹ ਕੰਨੀ ਵਾਲਾ, ਕਿਉਂ ਬਈ ਕੰਨੀ ਵਾਲਾ ਕਿਆਰਾ ਸੁੱਕਾ ਰਹਿ ਚੱਲਾ ਸੀ, ਪਰ ਪਾਣੀ ਚੜ ਗਿਆ। ਤੇ ਇਹ ਸਾਡਾ ਭਰਾ ਬਾਈ ਦੀਪ ਢਿੱਲੋਂ, ਇਹਨਾਂ ਨੂੰ ਵੀ, ਬਾਈਆਂ ਨੂੰ ਅਸੀਂ ਬੇਨਤੀ ਕੀਤੀ ਕਿ ਸਾਡੇ ਭਰਾ ਦਾ ਵਿਆਹ, ਬਾਈ ਹਾਜ਼ਰੀ ਲਵਾਉਣੀ ਆ।
ਸੁੱਖ ਰਹਿ ਗਿਆ।
ਤੇ ਇਹ ਬਾਈ ਨੇ ਵੀ ਆਪਣੀ ਖੂਬ ਹਾਜ਼ਰੀ ਲਵਾਈ ਆ ਬਾਈ, ਰੌਣਕਾਂ ਲਾਈਆਂ ਨੇ, ਤੁਹਾਡੀ ਸੇਵਾ ਕਰ ਰਹੇ ਆ। ਸੋ ਸੁੱਖ ਦਾ ਸਿਰਫ ਉਸ ਦੀ ਗੱਲ ਹੋ ਰਹੀ ਹੈ। ਤੇ ਸਾਡੇ ਸਾਰੇ ਜਿਹੜੇ ਕਿਆਰੇ ਆ, ਕੰਨੀ ਵਾਲੀ ਆ, ਕਹੀ ਫਿਰਦੇ ਆ, ਸੁੱਖ ਦੀ ਗੱਲ ਆ, ਹੌਲੀ ਹੌਲੀ ਪਾਣੀ ਚੜ ਜਾਣਾ। ਲਓ ਬਈ, ਧੰਨਵਾਦ।
Thank you ਜੀ। ਤੇ ਮੈਂ ਤਾਂ ਕਹਿੰਦਾ।